ਤੇ ਫਿਰ ਗੁਰੂ ਨਾਨਕ ਦਾ ਦਰ ਉਹਦੇ ਨਾਲ ਨਹੀਂ ਖੜੇਗਾ, ਹੋਰ ਕੌਣ ਖੜੇਗਾ? ਇਹ ਆ ਗੁਰੂ ਸਾਹਿਬ ਦਾ ਬਹੁਤ ਵੱਡਾ ਵੱਡਾ ਇਤਿਹਾਸ ਹੈ। ਜਿਹਨੂੰ ਮਨ ਨੂੰ ਛੇੜਨਾ ਗੁਰੂ ਸਾਹਿਬ ਜੀ ਦਾ ਇਤਿਹਾਸ। ਇਤਿਹਾਸ ਐਡਾ ਵੱਡਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਸਾਰੀ ਜ਼ਿੰਦਗੀ ਬੋਲੀ ਜਾਈਏ ਤਾਂ ਨਹੀਂ ਬੋਲ ਸਕਦੇ, ਕਿਉਂਕਿ ਇੱਕ ਇੱਕ ਬਾਤੀ ਇੱਥੋਂ ਤੱਕ ਕਹਿ ਦਿੱਤਾ, ਕਹਿੰਦੇ ਵੀ ਸਾਰੇ ਗਿਣੇ ਚੁਣੇ ਗਿਆਨ ਹੈ ਜਾਂ ਸਾਰੇ ਗਿਣਾਤ ਹੈ। ਕਹਿੰਦੇ ਕਿਸੇ ਵੇਲੇ ਦਸਵੇਂ ਪਾਤਸ਼ਾਹ ਮਹਾਰਾਜ ਨੇ ਚਰਨ ਪਾਏ ਹੋਣ। ਇਤਿਹਾਸਕ ਨਗਰ ਹੈ ਤੁਹਾਡਾ, ਜਿੱਥੇ ਗੁਰੂ ਸਾਹਿਬ ਨੇ ਆਪ ਚਰਨ ਪਾ ਕੇ ਨਗਰ ਨੂੰ, ਗੁਰਦੁਆਰੇ ਨੂੰ ਗੁਰੂ ਸਰ ਦਾ ਨਾਮ ਦੇ ਦਿੱਤਾ। ਜਿੱਥੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਉੱਥੇ ਦਸਵੇਂ ਪਾਤਸ਼ਾਹ ਜੀ ਦੇ ਸਾਡੇ ਨਗਰ 'ਚ ਹੋਵੇ ਗੁਰਦੁਆਰਾ, ਦਸਵੇਂ ਪਾਤਸ਼ਾਹ ਦੇ ਪਿਤਾ ਦਾ ਹੋਵੇ ਨਗਰ ਕੀਰਤਨ, ਸ਼ਹੀਦੀ ਜਲੂਸ। ਸੋ ਭਾਈ ਸਾਨੂੰ ਸ਼ਰਧਾ ਨਾਲ, ਪਿਆਰ ਨਾਲ ਸਾਰੇ ਨਗਰ ਨੂੰ ਹੱਥ ਜੋੜ ਜੋੜ ਕੇ ਸੇਵਾ ਕਰਨੀ ਚਾਹੀਦੀ ਹੈ। ਸ਼ਰਧਾ ਭਾਵਨਾ ਸਾਡੇ ਅੰਦਰ ਹੋਣੀ ਚਾਹੀਦੀ ਹੈ ਤੇ ਗੁਰੂ ਸਾਹਿਬ ਨੇ ਸਾਡੇ ਵੀ ਨਗਰ ਤੇ ਕਿਰਪਾ ਕੀਤੀ ਹੈ। ਸੱਚੇ ਪਾਤਸ਼ਾਹ ਅੱਜ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਨੇ ਹਿੰਦੂਆਂ ਦੇ ਧਰਮ ਨੂੰ ਬਚਾਉਣ ਵਾਸਤੇ ਆਪਣੇ ਸੀਸ ਦਾ ਬਲੀਦਾਨ ਦਿੱਤਾ। ਦੇਖੋ, ਕਦੇ ਵੀ ਕਿਤੇ ਇਤਿਹਾਸ ਅੰਦਰ ਹੋਇਆ, ਕੋਈ ਚੜ੍ਹਾਈ ਕਰ ਜਾਵੇ, ਉਹਦਾ ਇੱਕੋ ਹੀ ਜਗ੍ਹਾ ਤੇ ਸੰਸਕਾਰ ਹੁੰਦਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਧੜ ਦਾ ਸੰਸਕਾਰ ਬਿਨਾਂ ਸੀਸ ਤੋਂ ਦਿੱਲੀ ਦੇ ਵਿੱਚ ਹੋਇਆ ਸੀ। ਦਿੱਲੀ ਜਿੱਥੇ ਹੁਣ ਗੁਰਦੁਆਰਾ ਰਕਾਬਗੰਜ ਬਣਿਆ ਹੈ, ਉੱਥੇ ਲੱਖੀ ਸ਼ਾਹ ਬਣਜਾਰੇ ਨੇ ਆਪਣੇ ਘਰ ਦੇ ਵਿੱਚ ਹੀ ਚਿਖਾ ਬਣਾ ਕੇ ਸਾਰੇ ਘਰ ਨੂੰ ਅੱਗ ਲਾ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧੜ ਦੇ ਸੰਸਕਾਰ ਦੀ ਸੇਵਾ ਲਈ ਹੈ। ਸੋ ਉੱਥੋਂ ਸੀਸ ਲੈ ਕੇ ਭਾਈ ਜੈਤਾ ਜੀ, ਸਿੰਘ ਸਾਹਿਬ ਜੀ ਨੇ ਇਤਿਹਾਸ ਸੁਣਾਇਆ, ਜਿਹੜੇ ਬਾਬਾ ਜੀਵਨ ਸਿੰਘ ਜੀ ਬਣ ਗਏ ਸੀ ਅੰਮ੍ਰਿਤ ਛਕ ਕੇ। ਉਹ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਦਿੱਲੀਓਂ ਸੀਸ ਲੈ ਕੇ ਆਉਂਦੇ ਪੜਾਅ ਦਰ ਪੜਾਅ। 25 ਤਰੀਕ ਨੂੰ ਗੁਰੂ ਸਾਹਿਬ ਜੀ ਦੀ ਸ਼ਹੀਦੀ ਹੁੰਦੀ ਹੈ, ਅੱਜ 29 ਤਰੀਕ ਹੈ, 4-5 ਦਿਨ ਲੱਗ ਗਏ ਉਹਨੂੰ ਰਸਤੇ ਵਿੱਚ ਗੁਰੂ ਸਾਹਿਬ ਜੀ ਦਾ ਸੀਸ ਲੈ ਕੇ ਆਉਂਦਿਆਂ। ਸੋ ਅੱਜ ਦੇ ਦਿਨ ਉਹ ਜਦੋਂ ਸੀਸ ਲੈ ਕੇ ਆਇਆ ਨਾ ਸ੍ਰੀ ਅਨੰਦਪੁਰ ਸਾਹਿਬ, ਪਹਿਲਾਂ ਕੀਰਤਪੁਰ ਦੀ ਧਰਤੀ ਤੇ ਪਹੁੰਚਿਆ, ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਆਪ ਗੁਰੂ ਸਾਹਿਬ ਜੀ ਦਾ ਸੀਸ ਲੈਣ ਵਾਸਤੇ ਅੱਗੇ ਗਏ। ਮਾਤਾ ਨਾਨਕੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਾਦੀ ਜੀ ਮਾਤਾ ਨਾਨਕੀ ਜੀ, ਮਾਤਾ ਗੁਜਰ ਕੌਰ ਜੀ ਨਾਲ ਗਏ, ਗੁਰੂ ਸਾਹਿਬ ਜੀ ਦੇ ਸੀਸ ਦੇ ਦਰਸ਼ਨ ਕੀਤੇ ਤੇ ਸੀਸ ਨੂੰ ਬੜੇ ਸਤਿਕਾਰ ਦੇ ਨਾਲ ਅਨੰਦਪੁਰ ਸਾਹਿਬ ਲੈ ਕੇ ਆਂਦਾ। ਸਾਰੀਆਂ ਸੰਗਤਾਂ ਨੇ ਕੀਰਤਨ ਕਰਦਿਆਂ ਹੋਇਆਂ, ਸ਼ਬਦ ਪੜ੍ਹਦਿਆਂ ਹੋਇਆਂ, ਬੈਰਾਗਮਈ ਸ਼ਬਦ ਕੀਰਤਨ ਕਰਦਿਆਂ ਹੋਇਆਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਲੈ ਕੇ ਆਏ, ਜਿੱਥੇ ਅੱਜ ਦੇ ਦਿਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੱਲੇ ਸੀਸ ਦਾ ਅੰਤਮ ਸੰਸਕਾਰ ਕੀਤਾ ਗਿਆ। ਗੁਰੂ ਸਾਹਿਬ ਦੀ ਮਰਯਾਦਾ ਦੇ ਅਨੁਸਾਰ ਕੀਰਤਨ ਸੋਹਲੇ ਦੀ ਬਾਣੀ।
ਵਡਿਆਈ।
ਜੇ ਅਸੀਂ ਗੁਰੂ ਦੇ ਨਾਲ ਪਿਆਰ ਨਹੀਂ ਕਰਾਂਗੇ, ਜੇ ਅਸੀਂ ਗੁਰੂ ਦੇ ਨਾਲ ਸਤਿਕਾਰ ਨਹੀਂ ਕਰਾਂਗੇ, ਫਿਰ ਕਿਹਨੇ ਕਰਨਾ? ਇਹ ਪੁੱਤਰ ਦਾ ਆਪਣੇ ਪਿਓ ਦਾ ਸਤਿਕਾਰ ਕਰਨਾ। ਇਹ ਸਾਡਾ ਸਾਰਿਆਂ ਦਾ ਪਿਤਾ ਹੈ ਧੰਨ ਗੁਰੂ ਗ੍ਰੰਥ ਸਾਹਿਬ। ਅਸੀਂ ਸਾਰੇ ਉਹਦੇ ਪੁੱਤਰ ਹਾਂ। ਤੂੰ ਮੇਰਾ ਗੁਰ ਹੈ, ਮੇਰਾ ਪਿਤਾ ਤੂੰ ਮੇਰਾ ਮਾਤਾ, ਤੂੰ ਮੇਰਾ ਬੰਧੂ, ਤੂੰ ਮੇਰਾ ਰਾਖਾ, ਸਭ ਕੀ ਥਾਈ, ਤਾ ਕੋ ਕੇਹਾ ਕਾੜਾ। ਜਗ੍ਹਾ ਤੇ ਗੁਰੂ ਸਾਹਿਬ ਆਪ ਹਾਜ਼ਰ ਨਾਜ਼ਰ ਹੁੰਦੇ ਨੇ। ਰੋਜ਼ ਸਿੱਖ ਦੋ ਵੇਲੇ ਅਰਦਾਸ ਕਰਦਾ, ਗੁਰੂ ਤੇਗ ਕਰਦੇ ਹਾਂ ਆਪਾਂ। ਤੇਗ ਬਹਾਦਰ ਸਿਮਰੀਐ, ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਏ। ਇਹ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਸਾਰੀਆਂ ਥਾਵਾਂ ਦੇ ਉੱਤੇ ਜਾ ਕੇ ਸਹਾਈ ਹੁੰਦੇ ਆ। ਇਹ ਮੱਖਣ ਸ਼ਾਹ ਲੁਬਾਣੇ ਦਾ ਜਹਾਜ਼ ਕਿੱਧਰ ਸਮੁੰਦਰਾਂ ਦੇ ਵਿੱਚ ਉਹਦਾ ਬੇੜਾ ਡੁੱਬਦਾ ਸੀ, ਉਹਦੇ ਬੇੜੇ ਨੂੰ ਡੁੱਬਦਿਆਂ ਨੂੰ ਉਹਨੇ ਕਿੱਥੋਂ ਅਰਦਾਸ ਕੀਤੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਦੇ ਵਿੱਚ, ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਉੱਥੇ ਜਾ ਕੇ ਪਹੁੰਚ ਕੇ ਆਪਣਾ ਮੋਢਾ ਲਾ ਕੇ ਉਹਦੇ ਡੁੱਬਦੇ ਬੇੜੇ ਨੂੰ, ਮੱਖਣ ਸ਼ਾਹ ਲੁਬਾਣੇ ਦੇ ਨੂੰ ਜਹਾਜ਼ ਉਹਦਾ ਬੰਨੇ ਲਾਇਆ ਸੀ। ਫਿਰ ਉੱਥੋਂ ਸ਼ਰਧਾ ਦੇ ਨਾਲ ਉਹਨੇ ਅਰਦਾਸ ਕੀਤੀ, ਸੱਚੇ ਪਾਤਸ਼ਾਹ, 500 ਮੋਹਰਾਂ ਮੈਂ ਆਪ ਜੀ ਦੇ ਸ਼ੁਕਰਾਨੇ ਵਜੋਂ ਆਪ ਜੀ ਦੇ ਚਰਨਾਂ 'ਚ ਭੇਟਾ ਕਰਾਂਗਾ। ਤੇ ਜਦੋਂ ਬਾਬੇ ਬਕਾਲੇ ਦੀ ਧਰਤੀ ਤੇ ਆਇਆ, ਅੱਗੇ ਸਾਰੇ ਜਾਣੇ ਨਕਲੀ ਗੁਰੂ ਬਣ ਕੇ ਬਹਿ ਗਏ, 22 ਮੰਜੀਆਂ ਲੱਗ ਗਈਆਂ। ਮੱਖਣ ਸ਼ਾਹ ਲੁਬਾਣੇ ਨੇ ਵੀ ਜਦੋਂ ਆਖਿਆ, ਉਹਨੇ ਦੇਖਿਆ ਗੁਰੂ ਤੇ ਇੱਕ ਹੈ ਤੇ 22 ਜਾਣੇ ਬਣ ਕੇ ਬੈਠੇ ਆ। ਕੱਲੇ ਕੱਲੇ ਦੇ ਅੱਗੇ ਦੋ ਦੋ ਪੰਜ ਪੰਜ ਮੋਹਰਾਂ ਉਹਨੇ ਮੱਥਾ ਟੇਕੀਆਂ। ਤੇ ਜਦੋਂ ਉਹਦੇ ਅੰਦਰ ਦੀ ਗੱਲ ਨਾ ਦੱਸ ਸਕੇ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨ ਕੀਤੇ, ਗੁਰੂ ਸਾਹਿਬ ਨੇ ਆਖਿਆ, ਕਹਿੰਦੇ, ਮੱਖਣ ਸ਼ਾਹ, 500 ਮੋਹਰਾਂ ਸੁੱਖ ਕੇ ਤੇ ਹੁਣ ਦੋ ਜਾਂ ਪੰਜ ਚੜ੍ਹਾ ਰਿਹਾ। ਤੇ ਉਦੋਂ ਹੀ ਉਹ ਜਾਣ ਗਿਆ, ਕਹਿੰਦਾ, ਸੱਚਾ ਗੁਰੂ ਹੈ ਜਿਹਨੇ ਮੇਰੇ ਅੰਦਰ ਦੀ ਗੱਲ ਬੁੱਝ ਲਈ ਹੈ। ਉਹਨੇ ਕੋਠੇ ਤੇ ਚੜ੍ਹ ਕੇ ਰੌਲਾ ਪਾ ਦਿੱਤਾ, ਸਾਚਾ ਗੁਰ ਲਾਧੋ ਰੇ। ਉਹਨੇ ਪ੍ਰਗਟ ਕੀਤਾ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ। ਸੋ ਇਸ ਕਰਕੇ ਕਿੱਡੀ ਕਿਰਪਾ ਹੈ। ਠੀਕ ਹੈ ਜੀ, ਕਹਿੰਦੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਧਾਨ ਸਰਦਾਰ ਜਗਸੀਰ ਸਿੰਘ ਜੀ, ਜੋ ਇੰਟਰਨੈਸ਼ਨਲ ਪੰਥਕ ਦਲ ਦੇ ਸਾਡੇ ਸੀਨੀਅਰ ਮੀਤ ਪ੍ਰਧਾਨ ਹਨ, ਜਿਨ੍ਹਾਂ ਨੇ ਸਾਰੇ ਪ੍ਰਬੰਧ ਕੀਤੇ ਹੈ। ਭਾਈ ਜਗਤਾਰ ਸਿੰਘ ਜੀ ਰੋਡੇ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਭਤੀਜੇ ਹਨ, ਉਹਨਾਂ ਨੇ ਭਾਈ ਸਾਰਾ ਪ੍ਰੋਗਰਾਮ ਬਣਾਇਆ ਸਰਪੰਚ ਸਾਹਿਬ ਜੀ ਹੋਰਾਂ ਨੂੰ ਨਾਲ ਮਿਲ ਕੇ। ਕਹਿੰਦੇ 5-7 ਮਿੰਟ ਬਾਬਾ ਜੀ ਇੱਥੇ ਹੋਰ ਲਾਉਣੇ ਆ। ਕਹਿੰਦੇ ਇੱਥੇ ਸੰਗਤ ਨੂੰ ਬਿਠਾ ਕੇ, ਕਹਿੰਦੇ ਸਿੰਘ ਸਾਹਿਬ ਜੀ ਦੇ ਕੋਲੋਂ 5-7 ਮਿੰਟ ਬਾਅਦ ਗੁਰੂ ਸਾਹਿਬ ਜੀ ਦੇ ਬਚਨ ਹੋਰ ਸੁਣਾ ਦਿਓ। ਕਹਿੰਦੇ ਬਾਰ-ਬਾਰ ਮੌਕਾ ਨਹੀਂ ਮਿਲਦਾ। ਬੜੇ ਕਹਿੰਦੇ ਸਾਡੇ ਭਾਗ ਚੰਗੇ, ਅੱਜ ਨਗਰ ਕੀਰਤਨ ਸਾਡੇ ਪਿੰਡ ਚ ਆਇਆ। ਕਹਿੰਦੇ ਹੋਰ ਕਰ ਦਿਓ ਕਿਰਪਾ, ਜਿਹੜੀਆਂ ਸੰਗਤਾਂ ਗੁਰਦੁਆਰੇ ਨਹੀਂ ਜਾ ਸਕੀਆਂ, ਕਹਿੰਦੇ ਉਹਨਾਂ ਨੂੰ ਵੀ ਗੁਰੂ ਸਾਹਿਬ ਜੀ ਦੇ ਬਚਨ ਸੁਣਾ ਦਿਓ। ਕਰਾਂਗੇ ਇੱਥੇ 5-7 ਮਿੰਟ ਵਾਸਤੇ ਪੜਾਅ ਲਾ ਕੇ ਫਿਰ ਅਗਲੇ ਪਿੰਡ ਜਾ।
ਵੀਰਾਂ ਨੂੰ ਫਟਾਫਟ ਭਾਈ ਦਰੀਆਂ ਵਿਛਾ ਦਿਓ, ਕਿਉਂਕਿ ਲਾਹੇ ਬਾਰ-ਬਾਰ ਨਹੀਂ ਮਿਲਣੇ। ਇਹ ਨਗਰ ਕੀਰਤਨ ਰੋਜ਼-ਰੋਜ਼ ਨਹੀਂ ਆਉਣੇ ਤੁਹਾਡੇ ਪਿੰਡ ਦੇ ਵਿੱਚ। ਇਹ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ। ਇਹ ਸੇਵਾ ਜਿਹਦੇ ਭਾਗਾਂ ਵਿੱਚ ਆ, ਉਹ ਲੈ ਸਕਦਾ। ਬਿਨਾਂ ਭਾਗ ਮਹਾਰਾਜ ਦੇ ਦਰਸ਼ਨ ਹੁੰਦੇ ਆ ਤੇ ਨਾ ਹੀ ਬਿਨਾਂ ਭਾਗਾਂ ਤੋਂ। ਜਿਹਦੇ ਭਾਗ ਜਾਗ ਪੈਂਦੇ ਆ, ਜਿਹਦੇ ਤੇ ਗੁਰੂ ਦੀ ਕਿਰਪਾ ਹੋਣੀ ਹੁੰਦੀ ਹੈ ਨਾ, ਉਹ ਫਿਰ ਸੰਗਤਾਂ ਭੱਜ ਭੱਜ ਕੇ ਭਾਜੀ ਇੱਕ ਪਾਸੇ ਵਿਛਾਇਆ ਕਰੋ, ਸਾਰੀ ਸੰਗਤ ਇਕੱਠੀ ਹੋ ਕੇ ਬਹਿ ਸਕੇ। ਬੀਬੀਆਂ ਇੱਕ ਪਾਸੇ ਦੂਰ ਜੇ ਬਹਿ ਜਾਂਦੀਆਂ, ਬੰਦੇ ਇੱਕ ਪਾਸੇ। ਇਹ ਨਾਲ ਨਾਲ ਬਰਾਬਰ ਦਾ ਹੱਕ ਰੱਖਿਆ ਕਰੋ, ਅੱਧਾ ਪਾਸਾ ਬੀਬੀਆਂ ਦਾ ਦਿਆ ਕਰੋ, ਅੱਧਾ ਬੰਦਿਆਂ ਦਾ ਦਿਆ ਕਰੋ, ਤਾਂ ਕਿ ਹੋ ਕੇ ਇੱਕ ਜਗ੍ਹਾ ਸਾਹਮਣੇ ਬਹਿ ਸਕੇ। ਸੋ ਆਓ ਸਾਰੀ ਸੰਗਤ ਜਾਂ ਦੂਰ ਨਾ ਲੈ ਕੇ ਜਾਇਆ ਕਰੋ। ਪਹਿਲੇ ਬੇਨਤੀ ਕੀਤੀ ਹੈ ਤੁਹਾਨੂੰ, ਜਿੰਨੀ ਦੂਰ ਤੱਕ ਬੀਬੀਆਂ, ਭੈਣਾਂ, ਬੰਦੇ, ਨੌਜਵਾਨ, ਇਹ ਨੌਜਵਾਨੋ ਦੂਰ ਮਿੱਟੀ ਤੇ ਨਹੀਂ ਬਹਿਣਾ, ਆਪਾਂ ਤੁਹਾਡੇ ਵਾਸਤੇ ਦਰੀਆਂ ਵਿਛਾਈਆਂ। ਆ ਜਾਓ ਇੱਧਰ ਮੇਰਾ ਵੀਰ। ਇਹ 5-10 ਮਿੰਟ ਦੀ ਗੱਲ ਹੈ, ਜ਼ਿਆਦਾ ਟਾਈਮ ਨਹੀਂ ਰੁਕਣਾ। 5-7 ਮਿੰਟ ਬਾਅਦ ਨਗਰ ਕੀਰਤਨ ਅਗਲੇ ਪਿੰਡਾਂ ਨੂੰ ਚਲੇ ਜਾਣਾ। ਫਿਰ ਤੁਸੀਂ ਦੇਖਣਾ ਵੀ ਕਿੱਡੀ ਰੌਣਕ ਸਾਡੇ ਪਿੰਡ 'ਚ। ਇਹ ਗੁਰੂ ਸਾਹਿਬ ਰੌਣਕਾਂ ਲਾ ਦਿੰਦੇ ਆ, ਜਿੱਥੇ ਗੁਰੂ ਸਾਹਿਬ ਚਰਨ ਪਾਉਂਦੇ ਆ ਨਾ, ਉੱਥੇ ਸੰਗਤਾਂ ਸ਼ਰਧਾ ਵਾਲੀਆਂ ਭੱਜ ਭੱਜ ਕੇ ਜਾਂਦੀਆਂ, ਕਹਿੰਦੇ ਅੱਜ ਮੌਕਾ ਮਿਲਿਆ, ਮੁੜ ਕੇ ਪਤਾ ਨਹੀਂ। ਮਿੰਟ ਨਿਹਾਲ।
ਸਤਿਗੁਰੂ ਗਰੀਬ ਨਵਾਜ, ਚਵਰ ਛਤਰ ਤਖਤ ਦੇ ਮਾਲਕ, ਪਾਤਸ਼ਾਹੀਆਂ ਦੇ ਆਤਮਿਕ ਸਰੂਪ ਧੰਨ ਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਹੈ, ਜਿਹੜਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸ਼ਹੀਦੀ ਜਲੂਸ ਲੈ ਕੇ ਨਗਰਾਂ ਪਿੰਡਾਂ ਵਿੱਚ ਦੀ ਮਹਾਰਾਜ ਦੇ ਇਤਿਹਾਸ ਦਾ ਪ੍ਰਚਾਰ ਮਹਾਰਾਜ ਨੇ ਤੁਰ ਉੱਠ ਕੇ ਰਹਿਮਤ ਕਰਕੇ ਇੰਟਰਨੈਸ਼ਨਲ ਪੰਥ ਦੀ ਝੋਲੀ 'ਚ ਪਾਇਆ ਤੇ ਸਰਬੱਤ ਸੰਗਤਾਂ ਬਹੁਤ ਵੱਡਾ ਸਹਿਯੋਗ ਦੇ ਕੇ ਖੁਸ਼ੀਆਂ ਲੈ ਰਹੀਆਂ। ਆਓ ਸਾਧ ਸੰਗਤ, ਆਪਣੇ ਨਗਰ ਦੇ ਇਹ ਦੂਸਰਾ ਪੜਾਅ ਹੋ ਗਿਆ, ਇਹ ਸੰਗਤ ਦੀਆਂ ਖੁਸ਼ੀਆਂ। ਸਾਧ ਸੰਗਤ ਜੀ, ਸਰਪੰਚ ਭਾਈ ਇਕਬਾਲ ਸਿੰਘ, ਹੋਰ ਸਾਰੇ ਪਿੰਡ ਦੇ ਗੁਰਮੁਖ ਕਹਿੰਦੇ, ਸਿੰਘ ਸਾਹਿਬ ਜੀ, ਇੱਕ ਪੜਾਅ ਹੋਰ ਲਾ ਲਓ। ਤੇ ਭਾਈ ਸੰਗਤਾਂ ਵਾਸਤੇ ਹੀ ਹੈ ਸਾਰਾ ਕੁਝ। ਆਓ ਆਪਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਹਾਜ਼ਰੀ ਲਵਾਈਏ। ਸਾਰਿਆਂ ਨੇ ਹਾਜ਼ਰੀ ਉੱਚੀ ਬੋਲ ਕੇ ਲਵਾਉਣੀ ਭਾਈ।
ਕਿਉਂਕਿ ਜਦੋਂ ਅਸੀਂ ਗੱਜ ਕੇ ਫਤਿਹ ਬੁਲਾਵਾਂਗੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਜਿਹੜੇ ਸਭ ਥਾਵਾਂ ਤੇ ਵਿਆਪਕ ਨੇ, ਉਹਨਾਂ ਦੇ ਚਰਨਾਂ 'ਚ ਹਾਜ਼ਰੀ ਲੱਗ ਜਾਣੀ ਆ। ਤੇ ਜਿਹੜੇ ਚੁੱਪ ਰਹੇ ਜਾਂ ਢਿੱਲੀ ਜਿਹੀ ਫਤਿਹ ਬੁਲਾਈ, ਹਾਜ਼ਰੀ ਸਾਰੀ ਸੰਗਤ ਨੇ ਹਾਜ਼ਰੀ ਲਵਾਉਣੀ ਆ। ਗੱਜ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਹਿੰਦੂ ਧਰਮ ਬਚਾਉਣ ਲਈ ਹਿੰਦੂ ਰਹਿਨੁਮਾਨਾਂ ਦੀ ਸੁਣੀ, ਜਿਹੜੇ ਕਸ਼ਮੀਰ ਤੋਂ ਚੱਲ ਕੇ ਅਨੰਦਪੁਰ ਸਾਹਿਬ ਆਏ। ਉਹਨਾਂ ਨੇ ਬਹੁਤ ਨਿਮਰਤਾ ਸਹਿਤ, ਸ਼ਰਧਾ ਭਾਵਨਾ ਸਹਿਤ ਸਤਿਗੁਰੂ ਦੇ ਚਰਨਾਂ ਤੇ ਬੇਨਤੀ ਕੀਤੀ, ਮਹਾਰਾਜ, ਦੁਨੀਆ ਦੇ ਵਿੱਚ ਸਾਡਾ ਹੋਰ ਕੋਈ ਰਖਵਾਲਾ ਨਹੀਂ, ਇੱਕੋ ਇੱਕ ਸਾਨੂੰ ਤੁਹਾਡਾ ਆਸਰਾ ਹੈ, ਤੁਸੀਂ ਸਾਡਾ ਧਰਮ ਬਚਾ ਸਕਦੇ ਆ। ਮਹਾਰਾਜ ਸੱਚੇ ਪਾਤਸ਼ਾਹ ਚਾਹੀਦਾ। ਸਤਿਗੁਰੂ ਨੇ ਕਿਹਾ, ਧਰਮ ਬਚ ਜਾਏਗਾ, ਪਰ ਧਰਮ ਦੀ ਖਾਤਰ ਧਰਮੀ ਸਿਰ ਲੱਗੂਗਾ, ਧਰਮੀ ਸਿਰ। ਉਸੇ ਵੇਲੇ 9 ਸਾਲ ਦੀ ਉਮਰ ਵਿੱਚ ਗੁਰੂ ਗੋਬਿੰਦ ਰਾਏ, 10ਵੇਂ ਪਾਤਸ਼ਾਹ ਚੋਜੀ ਪ੍ਰੀਤਮ ਗੁਰੂ ਸਾਹਿਬ ਦੇ ਸਨਮੁਖ ਹੋਏ। ਕਹਿਣ ਲੱਗੇ, ਪਿਤਾ ਜੀ, ਜੇ ਇਹਨਾਂ ਦਾ ਧਰਮ ਬਚਾਉਣ ਲਈ ਧਰਮੀ ਸੀਸ ਦੀ ਲੋੜ ਪੈਂਦੀ ਹੈ, ਤਾਂ ਫਿਰ ਇਹ ਕਿਰਪਾ ਆਪ ਜੀ ਕਰੋ, ਕਿਉਂਕਿ ਤੁਹਾਡੇ ਤੋਂ ਵੱਡਾ ਧਰਮੀ ਕੋਈ ਨਹੀਂ ਹੈਗਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਨਹੀਂ ਕਿਹਾ ਕਿ ਤੇਰੀ ਹਲੇ ਉਮਰ ਛੋਟੀ ਹੈ, ਤੈਨੂੰ ਪਤਾ ਨਹੀਂ ਇਹ ਕੰਮ ਕਿਵੇਂ ਹੋਣੇ ਆ। ਕਹਿੰਦੇ, ਠੀਕ ਹੈ ਲਾਲ ਜੀ, ਅਸੀਂ ਐਵੇਂ ਹੀ ਕਰਾਂਗੇ, ਇਹਨਾਂ ਦਾ ਧਰਮ ਬਚਾਵਾਂਗੇ। ਸਤਿਗੁਰੂ ਪਾਤਸ਼ਾਹ ਜੀ ਨੇ ਕਹਿ ਦਿੱਤਾ, ਜਾ ਕਿਰਪਾ ਰਾਮ। ਔਰੰਗਜ਼ੇਬ ਨੂੰ ਸੁਨੇਹਾ ਮਿਲਿਆ, ਬੜਾ ਪ੍ਰਸੰਨ ਹੋਇਆ ਵੀ ਇਕੱਲੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਹੀ ਅਸੀਂ ਬਣਾ ਲੈਣਾ ਮੁਸਲਮਾਨ, ਤੇ ਆਪੇ ਸਾਰੇ ਹਿੰਦੂ ਮੁਸਲਮਾਨ ਬਣ ਜਾਣਗੇ। ਗੁਰੂ ਸਾਹਿਬ ਨੂੰ ਦਿੱਲੀ ਸੱਦਿਆ, ਕਈ ਤਰ੍ਹਾਂ ਦੇ ਝਾਂਸੇ ਦਿੱਤੇ, ਲਾਲਚ ਦਿੱਤੇ, ਅਹੁਦੇ ਮਰਾਤਬੇ ਪੇਸ਼ ਕੀਤੇ, ਕਰਾ ਦਿੱਤੇ। ਕਹਿੰਦੇ, ਨਹੀਂ ਭਾਈ, ਅਸੀਂ ਤੇ ਹਿੰਦੂ ਧਰਮ ਬਚਾਉਣ ਵਾਸਤੇ ਆਏ ਹਾਂ, ਅਸੀਂ ਆਪਣਾ ਧਰਮ ਕਿਵੇਂ ਛੱਡ ਦਾਂਗੇ? ਫਿਰ ਔਰੰਗਜ਼ੇਬ, ਤੂੰ ਇੱਕ ਗੱਲ ਯਾਦ ਰੱਖੀਂ, ਇਹ ਖੁਦਾ ਦਾ, ਅਕਾਲ ਪੁਰਖ ਦਾ ਇਹ ਆਪਣਾ ਨਿਯਮ ਹੈ ਕਿ ਕਿਹੜਾ ਧਰਮ ਦੁਨੀਆ ਤੇ ਪ੍ਰਚੰਡ ਹੋਣਾ ਹੈ। ਤੂੰ ਚਾਹੁੰਦਾ ਹੈ ਕਿ ਇਸਲਾਮ ਧਰਮ ਹਿੰਦੁਸਤਾਨ ਦੇ ਵਿੱਚ ਕੇਵਲ ਰਵੇ, ਬਾਕੀ ਧਰਮ ਮੈਂ ਖਤਮ ਕਰ ਦਿਆਂ, ਪਰ ਯਾਦ ਰੱਖੀਂ, ਹਿੰਦੂ ਧਰਮ ਤੇ ਹੈਗਾ ਹੀ ਹੈ, ਇਸਲਾਮ ਧਰਮ ਦੇ ਨਾਲ ਇੱਕ ਹੋਰ ਤੀਸਰਾ ਧਰਮ ਪੈਦਾ ਹੋਣ ਵਾਲਾ ਹੈ। ਮਹਾਰਾਜ, ਉਹ ਕਿਹੜਾ ਹੋਣ ਵਾਲਾ? ਦਾ ਸਿੱਖ ਧਰਮ ਪੈਦਾ ਹੋਏਗਾ, ਜਿਹਨੂੰ ਤੇਰੀ ਤਾਕਤ ਤਲਵਾਰਾਂ, ਜਿਹਨੂੰ ਤੇਰੀ ਰਾਜ ਸ਼ਕਤੀ। ਮਹਾਰਾਜ, ਉਹ ਕਿਹੋ ਜਿਹਾ ਧਰਮ ਹੋਊਗਾ? ਕਹਿੰਦੇ, ਜਿਹੜੇ ਵੀ ਉਸ ਧਰਮ ਦੇ